ਇਹ ਜੋ ਤੁਸੀਂ ਸ਼ਖਸੀਅਤ ਦੇਖ ਰਹੇ ਹੋ, ਮਹਾਨ ਸ਼ਖਸੀਅਤ, ਇਹ ਨੇ ਸੁਨੀਤਾ ਵਿਲੀਅਮਸ। ਕੌਣ ਨੇ ਇਹ? ਨਾਸਾ ਦੇ ਕਮਾਂਡਰਾਂ ਦੇ ਵਿੱਚੋਂ ਇੱਕ ਨੇ। ਬੜੀ ਵਧੀਆ ਇੰਟਰਸਟਿੰਗ ਸਟੋਰੀ ਹੈ ਇਹਨਾਂ ਦੀ। ਕਿਹਾ ਜਾਂਦਾ ਵੀ ਇਹ ਭਾਰਤੀ ਮੂਲ ਦੇ ਨੇ, ਪਰ ਭਾਰਤੀ ਮੂਲ ਦੇ ਕਿੱਦਾਂ ਨੇ, ਉਹਦੇ ਉੱਪਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਸੁਨੀਤਾ ਵਿਲੀਅਮਸ ਦਾ ਜਿਹੜਾ ਜਨਮ ਹੋਇਆ ਵਾ, ਉਹ ਉੱਨੀ ਸਤੰਬਰ ਉੱਨੀ ਸੌ ਪੈਂਹਠ ਦੇ ਵਿੱਚ ਹੋਇਆ ਅਮਰੀਕਾ ਦੇ ਵਿੱਚ, ਤੇ ਫਾਦਰ ਇਹਨਾਂ ਦੇ ਬੇਸਿਕਲੀ ਗੁਜਰਾਤ ਤੋਂ, ਦੀਪਕ ਪਾਂਡਿਆ, ਤੇ ਉਸ ਕਰਕੇ ਕਿਹਾ ਜਾਂਦਾ ਵੀ ਇਹ ਭਾਰਤੀ ਮੂਲ ਦੇ ਹੈਗੇ ਨੇ, ਪਰ ਐਕਚੁਅਲ ਦੇ ਵਿੱਚ ਇਹ ਜਿਹੜੇ ਜਨਮ ਹੋਇਆ ਇਹਨਾਂ ਦਾ ਅਮਰੀਕਾ ਦੇ ਵਿੱਚ ਹੀ ਹੋਇਆ, ਉੱਥੇ ਹੀ ਪੜ੍ਹਾਈ ਹੋਈ ਆ, ਉੱਥੇ ਹੀ ਬੜੇ ਹੋਏ ਨੇ, ਉੱਥੇ ਹੀ ਇਹਨਾਂ ਨੇ ਆਪਣੀ ਜਿਹੜੀ ਸਰਵਿਸ ਆ, ਜੋਬ ਆ, ਯੂ ਐਸ ਨੇਵੀ ਦੇ ਵਿੱਚ ਕੀਤੀ। ਉਸ ਤੋਂ ਬਾਅਦ ਰਿਟਾਇਰ ਹੋਏ ਉੱਥੋਂ, ਤੇ ਰਿਟਾਇਰ ਹੋਣ ਤੋਂ ਬਾਅਦ ਇਹਨਾਂ ਨੇ ਨਾਸਾ ਜੁਆਇਨ ਕੀਤਾ ਤੇ ਪਹਿਲੀ ਸਪੇਸ ਯਾਤਰਾ, ਅੰਤਰਿਕਸ਼ ਯਾਤਰਾ ਜਿਹੜੀ ਇਹਨਾਂ ਨੇ ਉਹ ਦੋ ਹਜ਼ਾਰ ਛੇ ਦੇ ਵਿੱਚ ਕੀਤੀ ਸੀਗੀ। ਤੇ ਹੁਣ ਲਾਸਟ ਜਿਹੜੀ ਆ ਬੜੀ ਇਤਿਹਾਸਕ ਯਾਤਰਾ ਰਹੀ ਹੈ ਇਹਨਾਂ ਦੀ। ਉੱਥੇ ਇਹਨਾਂ ਨੂੰ ਬਹੁਤ ਸਮਾਂ ਬਿਤਾਉਣਾ ਪਿਆ, ਲਗਭਗ ਨੌ ਮਹੀਨੇ ਦਾ ਸਮਾਂ ਜਿਹੜਾ ਵਾ ਉਹ ਸਪੇਸ ਸਟੇਸ਼ਨ ਦੇ ਉੱਪਰ ਬਿਤਾਉਣਾ ਪਿਆ। ਇੰਨਾ ਲੰਬਾ ਸਮਾਂ ਕੀ ਕਾਰਨ ਹੋ ਸਕਦਾ? ਕਾਰਨ ਸੀਗਾ ਨਾਸਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਮਿਸ਼ਨ ਲਾਂਚ ਕੀਤਾ ਜਿਹਦਾ ਨਾਮ ਸੀ ਸਟਾਰਲਾਈਨਰ। ਉਸ ਮਿਸ਼ਨ ਦੇ ਵਿੱਚ ਕੀ ਕਰਨਾ ਸੀ ਇਹਨਾਂ ਨੇ? ਨਵੇਂ ਜਿਹੜੇ ਯਾਤਰੀ ਪੁਲਾੜ ਦੇ ਵਿੱਚ ਭੇਜਣੇ ਸੀਗੇ। ਜਿਵੇਂ ਐਲਨ ਮਸਕ ਦਾਅਵਾ ਕਰਦਾ ਵੀ ਮੰਗਲ ਤੇ ਯਾਤਰੀ ਭੇਜਣੇ ਨੇ, ਉਸੇ ਤਰੀਕੇ ਦਾ ਇੱਕ ਮਿਸ਼ਨ ਸੀ। ਇਹਨਾਂ ਨੇ ਅੰਤਰਿਕਸ਼ ਦੇ ਵਿੱਚ ਯਾਤਰੀ ਲੈ ਕੇ ਜਾਣੇ ਸੀ ਤੇ ਇਹਨਾਂ ਦਾ ਉਸ ਮਿਸ਼ਨ 'ਚ ਕੰਮ ਸੀ ਉਹ ਸਟਾਰਲਾਈਨਰ ਜਿਹੜਾ ਯਾਨ ਸੀ, ਜਿਹੜੀ ਫਲਾਈਟ ਸੀ, ਉਹਦੇ ਵਿੱਚ ਚੈੱਕ ਕਰਨਾ ਸੀਗਾ। ਨਵੀਂ ਟੈਕਨੋਲੋਜੀ ਸੀ ਵੀ ਸਾਰਾ ਕੁਝ ਸਹੀ ਹੈ। ਉਹ ਚੀਜ਼ਾਂ ਚੈੱਕ ਕਰਨ ਕਰਕੇ ਇਹਨਾਂ ਨੂੰ ਸਿਲੈਕਟ ਕੀਤਾ ਗਿਆ ਤੇ ਇਹਨਾਂ ਨੇ ਆਪਣੀ ਯਾਤਰਾ, ਉਸ ਸਮੇਂ ਦੇ ਦੌਰਾਨ ਸਟਾਰਲਾਈਨਰ ਦੇ ਵਿੱਚ ਜਿਹੜੀ ਆ ਤਕਨੀਕੀ ਸਮੱਸਿਆ ਆ ਗਈ। ਸੋ ਜਿਹੜਾ ਛੋਟਾ ਜਿਹਾ ਮਿਸ਼ਨ ਸੀ, ਇਹ ਬਹੁਤ ਵੱਡਾ ਮਿਸ਼ਨ ਬਣ ਗਿਆ। ਇਹਨਾਂ ਦੇ ਨਾਲ ਇੱਕ ਹੋਰ ਸਾਥੀ ਸੀ ਇਹਨਾਂ ਦਾ, ਬੋਰੀ ਫਿਲਮੋਰ, ਤੇ ਇਹਨਾਂ ਦੋਨਾਂ ਨੂੰ ਉਮੀਦ ਤੋਂ ਵੱਧ ਜਿਹੜਾ ਸਪੇਸ ਸਟੇਸ਼ਨ ਦੇ ਉੱਪਰ ਸਮਾਂ ਬਿਤਾਉਣਾ ਪਿਆ, ਲਗਭਗ ਨੌ ਮਹੀਨੇ ਦਾ। ਇਹਨਾਂ ਨੂੰ ਵਾਪਸ ਧਰਤੀ ਤੇ ਲਿਆਉਣ ਦੇ ਲਈ ਨਾਸਾ ਨੇ ਵੀ ਬਹੁਤ ਸਾਰੀਆਂ ਤਕਨੀਕਾਂ ਕੱਢੀਆਂ, ਬਹੁਤ ਕਦਮ ਚੁੱਕੇ, ਪਰ ਅਸਫਲਤਾ ਹੀ ਹੱਥ ਲੱਗੀ। ਪਰ ਬੋਰੀ ਤੇ ਸੁਨੀਤਾ ਵਿਲੀਅਮਸ ਨੇ ਹੌਸਲਾ ਨਹੀਂ ਛੱਡਿਆ। ਉਹਨਾਂ ਨੂੰ ਉਮੀਦ ਸੀ ਇੱਕ ਨਾ ਇੱਕ ਦਿਨ ਇਹ ਧਰਤੀ ਤੇ ਵਾਪਸ ਆਉਣਗੇ। ਇਹਨਾਂ ਨੂੰ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਧਰਤੀ ਦੇ ਉੱਪਰ ਲੈ ਆਂਦਾ ਨਾਸਾ ਨੇ ਤੇ ਇਹਨਾਂ ਨੂੰ ਸਪੇਸ ਐਕਸ ਦੇ ਕਰੂ ਡਰੈਗਨ ਫਲਾਈਟ ਦੇ ਨਾਲ ਧਰਤੀ ਤੇ ਵਾਪਸ ਲਿਆਂਦਾ। ਅਮਰੀਕਾ ਦੇ ਵਿੱਚ ਲੈਂਡ ਕੀਤਾ ਇਹਨਾਂ ਨੇ। ਇਹ ਜਿਹੜੀ ਫਲਾਈਟ ਸਪੇਸ ਐਕਸ ਡਰੈਗਨ ਕਰੂ ਸੀ, ਇਹ ਅਮਰੀਕਾ ਦੇ ਐਟਲਾਂਟਿਕ ਮਹਾਸਾਗਰ ਦੇ ਵਿੱਚ ਲੈਂਡ ਹੋਇਆ, ਫਲੋਰੀਡਾ ਦੇ ਸਮੁੰਦਰੀ ਤੱਟ ਦੇ ਕੋਲੇ, ਤੇ ਖੁਸ਼ੀ-ਖੁਸ਼ੀ ਇਹ ਲੈਂਡ ਹੋਏ। ਤੇ ਉਸ ਦੌਰਾਨ ਸੁਨੀਤਾ ਵਿਲੀਅਮਸ ਨੇ ਦੱਸਿਆ ਵੀ ਉਹਨਾਂ ਨੂੰ ਬਹੁਤ ਸਾਰੀਆਂ ਉਪਲਬਧੀਆਂ ਨੇ ਜਿਹੜੀਆਂ ਇਸ ਮਿਸ਼ਨ ਤੋਂ ਮਿਲੀਆਂ ਨੇ। ਨਾਲ ਹੀ ਉਹਨਾਂ ਦੇ ਸਾਥੀ ਵੀ ਬੜੇ ਖੁਸ਼ ਹੈ ਵੀ ਵਾਪਸ ਉਹ ਆਪਣੀ ਦੁਨੀਆ ਦੇ ਵਿੱਚ ਆ ਗਏ।
ਕਿਉਂਕਿ ਸਪੇਸ ਦੇ ਵਿੱਚ ਪਤਾ ਤੁਹਾਨੂੰ ਕਿੰਨੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਇਹਨਾਂ ਨੂੰ ਪਿਆ ਹੋਊਗਾ। ਨੌਂ ਮਹੀਨੇ ਦਾ ਸਮਾਂ ਬਹੁਤ ਲੰਬਾ ਸਮਾਂ ਹੁੰਦਾ ਤੇ ਫਿਰ ਵੀ ਇਹਨਾਂ ਨੇ ਹੌਸਲਾ ਨਹੀਂ ਛੱਡਿਆ ਤੇ ਨਾਸਾ ਨੇ ਵੀ ਹੌਸਲਾ ਨਹੀਂ ਛੱਡਿਆ। ਆਖਿਰਕਾਰ ਉਹਨਾਂ ਨੇ ਆਪਣੇ ਕਮਾਂਡਰਸ ਨੂੰ ਵਾਪਸ ਲੈ ਕੇ ਆਂਦਾ ਧਰਤੀ ਦੇ ਉੱਪਰ। ਇਹ ਸਾਰਾ ਮਿਸ਼ਨ ਪੂਰਾ ਸਕਸੈਸਫੁਲੀ ਉਹਨਾਂ ਨੇ ਕੰਪਲੀਟ ਕੀਤਾ ਤੇ ਇੱਕ ਇੱਕ ਸੈਕਿੰਡ ਦੀ ਕਹਿੰਦੇ ਜਾਂਚ ਕੀਤੀ ਜਾ ਰਹੀ ਸੀ ਜਦੋਂ ਉਹਨਾਂ ਨੂੰ ਵਾਪਸ ਲੈ ਕੇ ਆਇਆ ਜਾ ਰਿਹਾ ਸੀ, ਕਿਉਂਕਿ ਇਸ ਮਿਸ਼ਨ ਦੇ ਵਿੱਚ ਕੋਈ ਵੀ ਰਿਸਕ ਨਾਸਾ ਨਹੀਂ ਲੈਣਾ ਚਾਹੁੰਦਾ ਸੀ। ਖੁਸ਼ੀ ਦੀ ਗੱਲ ਆ ਵੀ ਉਹ ਵਾਪਸ ਧਰਤੀ ਤੇ ਆ ਗਏ। ਸੋ ਇਹ ਹੁਣ ਬਣ ਚੁੱਕੇ ਨੇ ਵਿਸ਼ਵ ਦੀ ਪਹਿਲੀ ਮਹਿਲਾ ਜਿਨ੍ਹਾਂ ਨੇ ਸਭ ਤੋਂ ਵੱਧ ਅੰਤਰਿਕਸ਼ ਦੇ ਵਿੱਚ ਸਮਾਂ ਬਿਤਾਇਆ ਤੇ ਰਿਕਾਰਡ ਆਪਣੇ ਨਾਮ ਦੇ ਉੱਪਰ ਦਰਜ ਕੀਤਾ।